ਸਰ, ਕਿੱਦਾਂ ਖਤਮ ਕਰ ਰਹੇ? ਇਹ ਖਤਮ ਕਰਨ ਦਾ ਢੰਗ ਹੈ ਕਿ ਤੁਸੀਂ 100% ਪੈਸਾ ਦਿੰਦੇ, ਹੁਣ ਕਹਿੰਦੇ 40% ਸਟੇਟਾਂ ਦੇਣ। ਸਟੇਟਾਂ ਕਿੱਥੋਂ ਦੇਣਗੀਆਂ? ਤੁਸੀਂ ਇਹ ਦੱਸੋ। ਫੰਡ ਤਾਂ ਸਾਰਾ GST ਦਾ ਹੀ ਉੱਥੇ ਚੱਲ ਜਾਂਦਾ, ਸਟੇਟਾਂ ਕੋਲ 40% ਕਿੱਥੋਂ ਫੰਡ ਆਊਗਾ? ਸੋ ਜੇ ਕਿਤੇ ਕੋਈ ਕਰਪਸ਼ਨ ਵਾਲਾ ਕੇਸ ਹੈ, ਕੋਈ ਵੀ ਆ, ਕਿਤੇ ਮੰਨ ਲਓ ਕਿਸੇ ਸ਼ਹਿਰ 'ਚ, ਕਿਸੇ ਜ਼ਿਲ੍ਹੇ 'ਚ, ਕਿਸੇ ਪਿੰਡ 'ਚ, ਕਿਸੇ ਇਕਾਈ 'ਚ ਆਉਂਦਾ, ਠੀਕ ਹੈ, ਉਹਦੇ ਖਿਲਾਫ ਕਾਰਵਾਈ ਕਰੋ ਜੇ ਕਿਤੇ ਹੈਗਾ, ਉਹ ਕਰਨੀ ਚਾਹੀਦੀ ਹੈ। ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਤੁਸੀਂ ਸਭ ਲੋਕਾਂ ਦਾ ਹੱਕ ਹੀ ਖੋਹ ਕੇ ਲੈ ਜਾਓ ਯਾਰ। ਇਹ ਕਿੱਦਾਂ ਹੋਊਗਾ? ਕਿੱਥੋਂ ਪੈਸਾ ਆਊਗਾ? ਸੂਬਿਆਂ ਕੋਲ ਕਿੱਥੋਂ ਪੈਸਾ ਆਊਗਾ ਇੰਨਾ ਪੈਸਾ ਦੇਣ ਵਾਸਤੇ? ਸੂਬੇ ਕਿੱਥੋਂ? ਤੁਸੀਂ ਸਾਡੇ ਪੈਸੇ ਦਾ, ਸਾਡਾ 1600 ਕਰੋੜ ਰੁਪਈਆ ਹੜ੍ਹ ਦਾ ਅਜੇ ਤੱਕ ਇੱਕ ਦਵਾਨੀ ਨਹੀਂ ਆਈ। ਸਾਡਾ 10,000 ਦੇ ਕਰੀਬ ਜਿਹੜਾ ਉਹ ਰੂਰਲ ਡਿਵੈਲਪਮੈਂਟ ਦਾ ਫੰਡ ਸੀਗਾ, ਉਹਦਾ ਇੱਕ ਪੈਸਾ ਨਹੀਂ ਆਇਆ। ਤੇ ਕੱਲ੍ਹ ਤੱਕ ਸਰ ਇਹ ਮਨਰੇਗਾ ਦੇ ਪੈਸੇ ਕਿੱਥੋਂ ਆਉਣਗੇ? ਬੀਜੇਪੀ ਦੀ ਜਿਹੜੀ ਪਾਲਿਸੀ ਹੈ, ਉਹ ਅਮੀਰਾਂ ਦੇ ਹੱਕ ਵਿੱਚ ਹੈ, ਮਜ਼ਦੂਰਾਂ ਦੇ ਹੱਕ ਵਿੱਚ ਨਹੀਂ ਗੀ, ਕਿਸਾਨਾਂ ਦੇ ਹੱਕ ਵਿੱਚ ਨਹੀਂ ਗੀ। ਇਹ ਤੇ ਸਮਝ ਲਓ ਜਿਹੜਾ VB-G RAM G ਹੈ, ਸੇਮ ਜਿੱਦਾਂ ਕਿਸਾਨੀ ਵਾਲੇ ਕਾਲੇ ਕਾਨੂੰਨ ਸੀ, ਉਹਨਾਂ ਵਰਗਾ ਇੱਕ ਕਾਲਾ ਕਾਨੂੰਨ ਹੈ। ਪਹਿਲਾਂ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਜਟ ਸੀਗਾ, ਉਹ 100% ਕੇਂਦਰ ਸਰਕਾਰ ਦਿੰਦੀ ਸੀਗੀ। ਜਿਹੜੀ ਸਾਡੀ GST ਰਾਜਾਂ ਦੀ ਜਾਂਦੀ ਸੀਗੀ, ਉਹਦੇ ਚੋਂ ਸਾਨੂੰ 100% ਜਿਹੜਾ ਦਿੱਤਾ ਜਾਂਦਾ ਸੀਗਾ। ਹੁਣ ਇਹ ਨਵੀਂ ਪਾਲਿਸੀ ਦੇ ਤਹਿਤ 60-40 ਕਰਤੀ ਆ ਕਿ 60 ਜਿਹੜਾ ਕੇਂਦਰ ਸਰਕਾਰ ਦਊ ਤੇ 40% ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ। ਪਰ ਸਟੇਟਾਂ ਦੇਣਗੀਆਂ ਕਿੱਥੋਂ, ਇਹ ਨਹੀਂ ਦੱਸਿਆ। ਸਾਡੇ ਤੇ ਪਹਿਲਾਂ ਹੀ ਜਿਹੜੇ ਫੰਡ ਸਾਡੀ GST ਤੋਂ ਜਿਹੜੇ ਸਾਨੂੰ ਫੰਡ ਮਿਲਣੇ ਸੀ, ਸਾਡੇ ਰੂਰਲ ਡਿਵੈਲਪਮੈਂਟ ਦੇ ਫੰਡ ਜਿਹੜੇ ਸੀਗੇ, ਉਹ ਤਾਂ ਪਹਿਲਾਂ ਹੀ ਘੁੱਟ ਕੇ ਬੈਠੇ ਆ। ਤੇ ਦੂਜਾ ਜਿਹੜਾ ਮਨਰੇਗਾ ਦੇ ਥਰੂ ਕੰਮ ਹੁੰਦੇ ਸੀਗੇ, ਉਹ ਅਸੀਂ ਕਿੱਥੋਂ ਮਤਲਬ ਜਿਹੜਾ ਉਹ ਦੇ ਸਕਾਂਗੇ? ਸਟੇਟਾਂ ਜਿਹੜੀਆਂ ਉਹ ਨਹੀਂ ਦੇ ਸਕਣਗੀਆਂ। ਜਿਹੜਾ ਦੇਖੋ, ਇਹ 60-40 ਵਾਲੀ ਰੇਸ਼ੋ ਜਿਹੜੀ ਹੈ, ਇਹ ਬਹੁਤ ਵੱਡੀ ਖਤਰਨਾਕ ਇੱਕ ਰੇਸ਼ੋ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। 100% ਜਿੱਦਾਂ ਸੈਂਟਰ ਪਹਿਲਾਂ ਮਨਰੇਗਾ ਦੇ ਪੈਸੇ ਦਿੰਦਾ ਸੀਗਾ, ਉਹ ਦੇਣੇ ਚਾਹੀਦੇ ਆ। ਉਹ ਦੂਜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਮਤਲਬ ਇਹ ਘਟਾ ਕੇ ਜਿਹੜਾ ਕਰ ਰਹੇ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ 60-40 ਕਰ ਰਹੇ ਆ। ਇਸੇ ਤਰ੍ਹਾਂ ਇਹ ਜਦੋਂ ਆਪਾਂ ਬਿਜਾਈ ਤੇ ਵਢਾਈ, ਜਦੋਂ ਖੇਤੀ ਦਾ ਸੀਜ਼ਨ ਹੁੰਦਾ, ਉਸ ਸਮੇਂ ਉਹ ਕਹਿੰਦੇ ਜੀ ਬਿਲਕੁਲ ਮਤਲਬ ਜਿਹੜਾ ਉਹ ਨਹੀਂ, ਮਤਲਬ ਜਿਹੜਾ ਉਹ ਦਿੱਤਾ ਜਾਊਗਾ, ਉਹ ਮਨਰੇਗਾ ਦੀ ਮਜ਼ਦੂਰੀ ਜਿਹੜਾ ਕੰਮ ਹੈ ਉਹ ਨਹੀਂ ਦਿੱਤਾ ਜਾਊਗਾ। ਉਸ ਸਮੇਂ 2 ਮਹੀਨੇ ਦੇਸ਼ ਦਾ ਮਜ਼ਦੂਰ ਜਿਹੜਾ ਉਹ ਕਿੱਥੋਂ ਰੋਟੀ ਖਾਊਗਾ? ਦੇਸ਼ ਦੇ ਮਜ਼ਦੂਰ ਦੇ ਮੂੰਹ 'ਚੋਂ ਰੋਟੀ ਖੋਹਣ ਵਾਲੀ ਇਹ ਪਾਲਿਸੀ ਜਿਹੜੀ ਹੈ, ਇਹ ਕੇਂਦਰ ਸਰਕਾਰ ਲੈ ਕੇ ਆਈ ਆ, ਬੀਜੇਪੀ ਲੈ ਕੇ ਆਈ ਆ। ਬੀਜੇਪੀ ਗਰੀਬ ਲੋਕਾਂ ਦੇ ਮੂੰਹ ਚੋਂ ਰੋਟੀ ਖੋਹਣ ਜਾ ਰਹੀ ਹੈ। ਰੋਟੀ ਜਿਹੜੀ ਵਿਚਾਰੇ 100 ਦਿਨ ਦੀ ਪਹਿਲਾਂ ਗਰੰਟੀ ਸੀਗੀ ਕਿ ਸਾਲ 'ਚ 100 ਦਿਨ ਜਿਹੜਾ ਉਹ ਸਾਨੂੰ ਕੰਮ ਮਿਲਿਆ ਕਰੂਗਾ। ਉਹ 100 ਦਿਨ ਜਦੋਂ ਅਗਲੇ ਦੀ ਮਰਜ਼ੀ ਸੀਗੀ, ਉਦੋਂ ਅਗਲਾ ਆਪਣਾ ਕੰਮ ਕਰ ਲੈਂਦਾ ਸੀਗਾ। ਪਰ ਹੁਣ ਜਦੋਂ ਸਾਡੇ ਤੇ ਪਾਬੰਦੀ ਲਾਤੀ, ਜਦੋਂ ਖੇਤੀਬਾੜੀ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਮਜ਼ਦੂਰਾਂ ਦੇ ਕੋਲ ਵਿਚਾਰਿਆਂ ਕੋਲ ਕਨਾਲ ਮਤਲਬ ਜਗ੍ਹਾ ਵੀ ਨਹੀਂ, ਜਿਨ੍ਹਾਂ ਕੋਲ ਕਿਤੇ 2 ਮਰਲੇ ਕਣਕ ਵੀ ਨਹੀਂ ਬੀਜੀ, ਜਿਨ੍ਹਾਂ ਨੇ ਕਿਤੇ 2 ਮਰਲੇ ਝੋਨਾ ਵੀ ਨਹੀਂ ਲਾਇਆ, ਉਹਨਾਂ ਵਿਚਾਰਿਆਂ ਨੇ ਉਸੇ ਟਾਈਮ ਦੇ ਉੱਤੇ ਮਿਹਨਤ ਕਰਕੇ ਰੋਟੀ ਖਾਣੀ ਹੁੰਦੀ ਹੈ, ਉਹ ਰੋਟੀ ਸਰ ਖੋਹੀ ਜਾ ਰਹੀ ਹੈ। ਕਹਿੰਦੇ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕੰਮ ਜਿਹੜਾ ਉਹ ਨਹੀਂ ਕਰ ਸਕਦੇ। ਇਸ ਕਰਕੇ ਮਤਲਬ ਜਿਹੜਾ ਇਹ ਗਰੰਟੀ ਸੀਗੀ 100 ਦਿਨ ਵਾਲੀ, ਉਹ ਵੀ ਜਿਹੜੀ ਘਟਾਤੀ ਕਿ ਪਤਾ ਨਹੀਂ ਹੁਣ 100 ਦਿਨ ਕੰਮ ਮਿਲੂ ਕਿ ਨਹੀਂ ਮਿਲੂ, ਕਿਉਂਕਿ ਬਜਟ ਦਾ ਇੱਕ ਵੱਡਾ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਰਤਾ। ਉਹਦੇ ਕਰਕੇ ਇਹ ਜਿਹੜੀ ਸਕੀਮ ਹੈ, ਇਹ ਸਰ ਮਤਲਬ ਇਹ ਗਰੀਬ ਵਿਰੋਧੀ ਹੈ ਔਰ ਇਹ ਮਤਲਬ ਜਿਹੜੇ ਮਤਲਬ ਗਰੀਬਾਂ ਦੇ ਹਿੱਤ ਆ। ਇਹ ਸਰਕਾਰ, ਇਹ ਬੀਜੇਪੀ ਗਰੀਬਾਂ ਨੂੰ ਜਿਹੜਾ ਮਾਰਨਾ ਚਾਹੁੰਦੀ ਹੈ, ਦੇਸ਼ ਦੇ ਵਿੱਚ ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਜਿਹੜੀ ਹੈ ਉਹ ਖੋਹਣਾ ਚਾਹੁੰਦੀ ਹੈ। ਕਿਉਂਕਿ ਤੁਸੀਂ ਹੁਣੇ ਦੇਖਿਆ, ਇਹ ਤਾਂ ਹੜ੍ਹ ਆਏ ਸੀਗੇ, ਕਿਸਾਨ ਮਜ਼ਦੂਰ ਸਾਰੇ ਰੁੜ ਗਏ ਔਰ ਕੇਂਦਰ ਸਰਕਾਰ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀਗੇ 1600 ਕਰੋੜ ਰੁਪਈਆ, ਜਦੋਂ ਕਿ ਕਿੰਨਾ ਨੁਕਸਾਨ ਸਾਡੇ ਅਜਨਾਲਾ Punjab ਦੇ ਵਿੱਚ ਹੋਇਆ, ਪਰ ਕੋਈ ਪੈਸਾ ਨਹੀਂ ਦਿੱਤਾ। ਇੱਕ ਨਵਾਂ ਪੈਸਾ ਅਜੇ ਤੱਕ ਨਹੀਂ ਆਇਆ। ਤੇ ਸਰ ਤੁਸੀਂ ਉਹ ਤੇ ਪੈਸੇ ਦੇ ਨਹੀਂ ਰਹੇ, ਤੁਸੀਂ ਸਾਡੇ ਜਿਹੜੇ ਰੂਰਲ ਡਿਵੈਲਪਮੈਂਟ ਵਾਲੇ ਫੰਡ ਵਾਲੇ ਪੈਸੇ ਨਹੀਂ ਦੇ ਰਹੇ, ਤੁਸੀਂ ਸਾਡੇ ਹੜ੍ਹਾਂ ਦੇ ਪੈਸੇ ਨਹੀਂ ਦੇ ਰਹੇ, ਤੇ ਵਿਚਾਰਾ ਗਰੀਬ ਕਿੱਥੇ ਜਾਊਗਾ? ਮੋਦੀ ਜੀ ਦੱਸੋ, ਗਰੀਬ ਕਿੱਥੇ ਜਾਊਗਾ? ਬੀਜੇਪੀ ਦੱਸ ਸਕਦੀ ਹੈ ਕਿ ਜਿਹੜੇ ਮਜ਼ਦੂਰ ਵਿਚਾਰੇ ਮਨਰੇਗਾ ਦੀਆਂ ਦਿਹਾੜੀਆਂ ਲਾ ਕੇ ਆਪਣਾ ਕੰਮ ਕਰਦੇ ਸੀਗੇ ਔਰ ਜਿਹੜੀਆਂ ਪੰਚਾਇਤਾਂ ਪਿੰਡਾਂ ਦੇ ਵਿੱਚ ਆਪਣਾ ਵਿਕਾਸ, ਪਿੰਡਾਂ ਦੇ ਬਹੁਤ ਸਾਰੇ ਵਿਕਾਸ ਦੇ ਕੰਮ ਸੀਗੇ ਜਿਹੜੇ ਮਨਰੇਗਾ ਦੇ ਰਾਹੀਂ ਹੁੰਦੇ ਸੀਗੇ, ਹੁਣ ਉਹ 60-40 ਦੀ ਰੇਸ਼ੋ ਹੋ ਗਈ। ਹੁਣ ਉਹ ਵਿਚਾਰੇ ਕਿੱਥੋਂ ਕਰਾਉਣਗੇ? ਉਹ ਵੀ ਆਪਣੇ ਮਤਲਬ ਕੱਟ ਲੱਗ ਗਿਆ। ਹੁਣ ਉਹ ਪੰਚਾਇਤਾਂ ਕੋਲ ਕੋਈ ਹੋਰ ਰਸਤਾ ਨਹੀਂਗਾ। ਇੱਕ ਬਹੁਤ ਵਧੀਆ ਰਸਤਾ ਸੀਗਾ। ਔਰ ਮਨਰੇਗਾ ਕੋਈ ਸੈਂਟਰ ਸਰਕਾਰ ਕਿਸੇ ਨੂੰ ਖੈਰ ਨਹੀਂ ਪਾ ਰਹੀ। ਸਾਡੇ ਫੰਡ ਸੀਗੇ, ਸਾਡੀ ਜੀਐਸਟੀ ਸੀ, ਸਾਡੀ ਜੀਐਸਟੀ ਜਿਹੜੀ ਉਹਦੇ ਵਿੱਚੋਂ ਹੀ ਮਨਰੇਗਾ ਦੇ ਫੰਡ ਆਉਂਦੇ ਸੀਗੇ। ਉਹ ਫੰਡ ਜਿਹੜੇ ਉਹਨਾਂ ਨੂੰ ਰੋਕਿਆ ਜਾ ਰਿਹਾ, 60-40 ਜਿਹੜਾ ਕੀਤਾ ਜਾ ਰਿਹਾ। ਸੋ ਇਹ ਜਿਹੜੀ VB ਜੀ ਰਾਮ ਜੀ ਰਾਮ ਜਿਹੜੀ ਮਤਲਬ ਜਿਹੜਾ ਇਹ ਮਤਲਬ ਨਵੀਂ ਐਕਟ ਜਿਹੜਾ ਲੈ ਕੇ ਆਏ ਲੋਕ ਸਭਾ ਦੇ ਵਿੱਚ, ਇਹ ਬਹੁਤ ਹੀ ਗਰੀਬ ਵਿਰੋਧੀ, ਲੋਕ ਵਿਰੋਧੀ, ਕਿਸਾਨ ਵਿਰੋਧੀ, ਇਹ ਮਤਲਬ ਮਨੁੱਖਤਾ ਦੇ ਵਿਰੋਧੀ ਇਹ ਐਕਟ ਹੈ। ਐਕਟ ਜਿਹੜਾ ਵਾਪਸ ਲੈਣਾ ਚਾਹੀਦਾ। ਔਰ ਸਾਡੀ ਸਰਕਾਰ ਜਿਹੜੀ ਹੈ, ਕਿਉਂਕਿ ਅਸੀਂ ਮਤਲਬ ਇਹ ਸਮਝਦੇ ਹਾਂ ਕਿ ਜਿਹੜਾ ਰੁਜ਼ਗਾਰ ਹੈ, ਰੁਜ਼ਗਾਰ ਸਾਡੇ ਜੀਵਨ ਦੇ ਨਾਲ ਜੁੜਿਆ। ਸਾਡਾ ਜ਼ਿੰਦਗੀ ਚੱਲ ਹੀ ਤਾਂ ਸਕਦੀ ਹੈ ਜੇ ਸਾਡੇ ਕੋਲ ਰੁਜ਼ਗਾਰ ਹੈ, ਸਾਡੇ ਕੋਲ ਕੋਈ ਨੌਕਰੀ ਹੈ, ਕੋਈ ਕਾਰੋਬਾਰ ਹੈ। ਜੇ ਸਾਡਾ ਰੁਜ਼ਗਾਰ ਖੋਇਆ ਜਾ ਰਿਹਾ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਿੱਦਾਂ ਮਤਲਬ ਜਿਹੜੀ ਚੱਲੂਗੀ, ਸਾਡੀ ਜ਼ਿੰਦਗੀ ਦੇ ਕੀ ਜਿਹੜੇ ਅਰਥ ਆ ਮਤਲਬ ਉਹ ਰਹਿ ਜਾਣਗੇ। ਕਿਉਂਕਿ ਇਹ ਜਿਹੜਾ ਮੈਂ ਸਮਝਦਾ ਕਿ ਮਨਰੇਗਾ ਦੀ ਪਾਲਿਸੀ ਨੂੰ ਕਮਜ਼ੋਰ ਕਰਨਾ ਜਿਹੜਾ ਉਹ ਗਰੀਬਾਂ ਦੀ ਜ਼ਿੰਦਗੀ ਜਿਊਣ ਦਾ ਅਧਿਕਾਰ ਜਿਹੜਾ ਉਹਨੂੰ ਖੋਹਣ ਦੇ ਬਰਾਬਰ ਹੈ। ਔਰ ਜੇ ਤੁਸੀਂ ਮਤਲਬ ਮੈਂ ਵੀ, ਤੁਸੀਂ ਵੀ, ਮੀਡੀਆ ਵਾਲੇ ਵੀ, ਜੇ ਆਪਾਂ ਕਿਤੇ ਸਨਮਾਨ ਦੇ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਹਾਂ, ਚੰਗੇ ਢੰਗ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਹਾਂ, ਤੇ ਸਾਡੇ ਕੋਲ ਰੁਜ਼ਗਾਰ ਹੋਣਾ ਬਹੁਤ ਜ਼ਰੂਰੀ ਆ। ਜਿਹੜਾ ਰੁਜ਼ਗਾਰ ਮਨਰੇਗਾ ਦੇ ਥਰੂ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲਦਾ ਸੀਗਾ, ਬੀਜੇਪੀ ਨੇ ਉਹ ਰੁਜ਼ਗਾਰ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਮੈਂ ਇਹਦੀ ਨਿੰਦਾ ਕਰਦਾ। ਔਰ ਮੈਂ ਆਮ ਆਦਮੀ ਪਾਰਟੀ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਇਹਦੇ ਉੱਤੇ ਵੱਡਾ ਸੰਘਰਸ਼ ਕਰੂਗੀ। ਸਾਡੀ ਪਾਰਟੀ ਇਸ ਦੇਸ਼ ਦੇ ਤੇ Punjab ਦੇ ਮਜ਼ਦੂਰਾਂ ਦੇ ਨਾਲ ਖੜ੍ਹੀ ਹੈ। ਸਾਡੀ ਪਾਰਟੀ ਗਰੀਬ ਲੋਕਾਂ ਦੇ ਨਾਲ ਖੜ੍ਹੀ ਹੈ। ਸਾਡੀ ਪਾਰਟੀ ਗਰੀਬ ਕਿਸਾਨਾਂ ਦੇ ਨਾਲ ਖੜ੍ਹੀ ਹੈ। ਸਾਨੂੰ ਜੋ ਵੀ ਕਰਨਾ ਪਊਗਾ, ਅਸੀਂ ਆਪਣੇ ਮਜ਼ਦੂਰਾਂ ਲਈ ਜਦੋਜਹਿਦ ਕਰਾਂਗੇ ਔਰ ਮਨਰੇਗਾ ਦੇ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ ਜਾ ਰਹੀਆਂ ਉਹ ਨਹੀਂ ਹੋਣ ਦੇਵਾਂਗੇ, ਕਿਉਂਕਿ ਜੇ ਤਬਦੀਲੀਆਂ ਲਾਗੂ ਹੋ ਗਈਆਂ ਤੇ ਸਾਡਾ ਗਰੀਬ ਮਜ਼ਦੂਰ ਵਿਚਾਰਾ ਉਹ ਭੁੱਖਾ ਮਰ ਜੂਗਾ, ਰੋਟੀ ਕਿੱਥੋਂ ਖਾਊਗਾ? ਇਹ ਸਾਨੂੰ ਜਿਹੜੀ ਚਿੰਤਾ। ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਹ ਇਸ VBG Ram ਜੀ ਸਕੀਮ ਜਿਹੜੀ ਹੈ, ਨਵਾਂ ਐਕਟ ਜਿਹੜਾ, ਇਹਨੂੰ ਵਾਪਸ ਲਵੇ ਔਰ ਜਿਹੜਾ ਪਹਿਲਾ ਮਨਰੇਗਾ ਦਾ ਐਕਟ ਜਿਹੜਾ ਚੱਲਦਾ, ਜਿਹੜਾ 2005 ਚ ਬਣਿਆ ਸੀਗਾ, ਉਹਨੂੰ ਹੂਬਹੂ ਜਿਹੜਾ ਲਾਗੂ ਕੀਤਾ ਜਾਵੇ ਔਰ 100% ਫੰਡ ਜਿਹੜੇ ਆ ਉਹ ਸੈਂਟਰ ਸਰਕਾਰ ਦੀ ਡਿਊਟੀ ਹੈ, ਉਹ ਸਾਨੂੰ ਵੀ ਤੇ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਮਨਰੇਗਾ ਦੇ 100% ਫੰਡ ਜਿਹੜੇ ਆ ਉਹਨਾਂ ਨੂੰ ਜਾਰੀ ਕਰੇ, ਕਿਉਂਕਿ ਸਟੇਟਾਂ ਦੇ ਕੋਲ 40% ਹਿੱਸਾ ਪਾਉਣ ਲਈ ਕੋਈ ਇੱਦਾਂ ਦੇ ਆਮਦਨ ਦੇ ਸੋਰਸ ਨਹੀਂ ਗੇ, ਕਿਉਂਕਿ ਸਾਡੇ ਜਿਹੜੇ ਟੈਕਸ ਹੈ ਉਹ ਸਿੱਧੇ GST ਦੇ ਰਾਹੀਂ ਸੈਂਟਰ ਗੌਰਮੈਂਟ ਕੋਲ ਚੱਲ ਜਾਂਦੇ ਆ। ਸੋ ਇਹ ਜਿਹੜੀਆਂ ਨਵੀਆਂ ਸੋਧਾਂ ਕੀਤੀਆਂ ਜਾ ਰਹੀਆਂ, ਇਹ ਗਰੀਬ ਵਿਰੋਧੀ ਨੇ। ਇਹਨਾਂ ਸੋਧਾਂ ਨੂੰ ਜਿਹੜਾ ਉਹ ਵਾਪਸ ਲੈਣਾ ਚਾਹੀਦਾ। ਨਹੀਂ ਵਾਪਸ ਲਓਗੇ ਤੇ ਅਸੀਂ ਇੱਥੇ ਵੱਡਾ ਸੰਘਰਸ਼ ਕਰਾਂਗੇ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਗਰੀਬਾਂ ਦੀ ਜ਼ਿੰਦਗੀ, ਗਰੀਬਾਂ ਦਾ ਰੁਜ਼ਗਾਰ ਜਿਹੜਾ ਉਹ ਨਹੀਂ ਖੋਹਣ ਦਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਬੀਜੇਪੀ ਅੱਜ ਕੱਲ੍ਹ ਨਹੀਂ, ਪਿਛਲੇ 14 ਸਾਲਾਂ ਤੋਂ ਇਸ ਦੇਸ਼ ਦੇ ਧਨਾਢ ਲੋਕਾਂ ਦੇ ਹੱਕ ਦੇ ਵਿੱਚ ਭੁਗਤ ਰਹੀ ਹੈ, ਅਮੀਰਾਂ ਦੇ ਹੱਕ ਵਿੱਚ ਭੁਗਤ ਰਹੀ ਹੈ ਔਰ ਗਰੀਬਾਂ ਨੂੰ ਦਿਨੋਂ ਦਿਨ ਜਿਹੜੀ ਮਾਰ ਰਹੀ ਹੈ ਔਰ ਗਰੀਬਾਂ ਦਾ ਗਲਾ ਘੁੱਟ ਰਹੀ ਹੈ, ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਜਿਹੜੀ ਹੈ ਉਹ ਖੋਹੀ ਜਾ ਰਹੀ ਹੈ। ਮੈਂ ਇਸ ਗੱਲ ਦੀ ਘੋਰ ਨਿੰਦਾ ਕਰਦਾ ਔਰ ਆਪਣੀ ਪਾਰਟੀ ਵੱਲੋਂ Punjab ਦੇ ਮਜ਼ਦੂਰਾਂ ਨੂੰ, Punjab ਦੀ ਗਰੀਬ ਜਨਤਾ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਹਾਡੇ ਹਿੱਤਾਂ ਲਈ ਆਮ ਆਦਮੀ ਪਾਰਟੀ ਦੇਸ਼ ਵਿੱਚ ਵੀ ਤੇ Punjab ਵਿੱਚ ਲੜਾਈ ਲੜੂਗੀ।